ਤਰ੍ਹਾਂ ਦੇ ਕਿੱਲੇ ਗੱਡੇ ਹੋਏ ਆ। ਇੱਥੇ ਘੋੜੇ ਬੰਨੇ ਜਾਂਦੇ ਹੁੰਦੇ ਸੀਗੇ ਆਹ ਥਾਂ ਤੇ ਅਕਬਰ ਦੇ ਜ਼ਮਾਨੇ ਦੇ ਵਿੱਚ। ਉਦੋਂ ਬਾਅਦ ਅੰਗਰੇਜ਼ਾਂ ਵੇਲੇ ਵੀ ਇਹ ਤਬੇਲਾ ਹੀ ਬਣ ਗਿਆ ਸੀਗਾ। ਤੇ ਇੱਥੇ ਆਹ ਜਿਹੜਾ ਥਾਂ ਖਾਲੀ ਪਈ ਨਜ਼ਰ ਆ ਰਿਹਾ ਤੁਹਾਨੂੰ, ਇੱਥੋਂ ਤੱਕ ਉਹ ਸਾਰੇ ਇਹਨਾਂ ਦੇ ਵਿੱਚ ਪੱਠੇ, ਦਾਣਾ ਦੂਣਾ ਜੋ ਵੀ ਉਦੋਂ ਹੁੰਦੀ ਸੀ ਫੀਡ, ਉਹ ਸਾਰੀ ਇਹਦੇ ਵਿੱਚ ਪਾਈ ਜਾਂਦੀ ਸੀ। ਉਹ ਦੇਖ ਲਓ ਕਿੱਥੋਂ ਤੱਕ ਆ, ਦੂਰ ਤੱਕ ਫੈਲੇ ਹੋਏ ਤੁਹਾਨੂੰ ਨਜ਼ਰ ਆ ਜਾਣਗੇ। ਤੇ ਉਹਦੇ ਸਾਹਮਣੇ ਵੀ ਤਬੇਲੇ ਦੇ ਹੀ ਪੋਰਸ਼ਨ ਆ। ਮਤਲਬ ਘੋੜਿਆਂ ਦੀ ਗਿਣਤੀ ਬਹੁਤ ਸੀ। ਇਹ ਘੋੜੇ ਉਹ ਹੁੰਦੇ ਸੀ ਜਿੱਥੇ ਰਾਜਿਆਂ ਦੇ, ਰਾਣੀਆਂ ਦੇ, ਬਾਦਸ਼ਾਹ ਦੇ ਘੋੜੇ ਖੜਦੇ ਹੁੰਦੇ ਸੀ। ਆਮ ਪਬਲਿਕ ਵਾਲੇ ਤਾਂ ਬਾਹਰੋਂ ਬਾਹਰ ਸੀ, ਉਹਨਾਂ ਨੂੰ ਤਾਂ ਵੜਨ ਨਹੀਂ ਸੀ ਦਿੰਦੇ। ਮਤਲਬ ਚੰਗੀ ਨਸਲ ਦੇ ਘੋੜੇ ਸਾਰੇ ਇੱਥੇ ਹੀ ਸਪੈਸ਼ਲ ਪ੍ਰਬੰਧ ਕੀਤਾ ਹੁੰਦਾ ਸੀਗਾ। ਜਿੱਥੇ ਆਪਦੀ ਰਿਹਾਇਸ਼ ਆ, ਉਹਦੇ ਨਾਲ ਹੀ ਮਗਰਲੇ ਪਾਸੇ ਉਹਨਾਂ ਘੋੜਿਆਂ ਦਾ ਪ੍ਰਬੰਧ ਕੀਤਾ ਗਿਆ ਸੀ ਅਕਬਰ ਨੇ। ਦਰਸ਼ਕੋ, ਦੀਵਾਨੇ ਆਮ ਹੁੰਦਾ ਸੀਗਾ, ਮਤਲਬ ਉੱਥੇ ਰਾਜਾ ਬੈਠ ਜਾਂਦਾ ਸੀ ਅਕਬਰ ਬਾਦਸ਼ਾਹ ਫੈਸਲਾ ਕਰਨ ਦੇ ਲਈ। ਉਹ ਤਾਂ ਦੇਖੋ ਵੀ ਇੱਥੇ ਮਤਲਬ ਉੱਥੇ ਬੈਠ ਜਾਂਦੇ, ਇੱਥੇ ਸਾਰੀ ਜਨਤਾ ਖੜ ਜਾਂਦੀ ਹੁੰਦੀ ਸੀਗੀ। ਅਕਬਰ ਬਾਦਸ਼ਾਹ ਕਹਿੰਦੇ ਇੱਥੇ ਸੋਲਾਂ ਸਾਲ ਰਿਹਾ ਵਾ, ਉਦੋਂ ਵਿੱਚ ਪਾਣੀ ਦੀ ਕਮੀ ਹੋ ਗਈ ਸੀ ਤੇ ਇੱਥੇ ਰਿਹਾ ਨਹੀਂ ਸੀ, ਉਦੋਂ ਬਾਅਦ ਚਲੇ ਗਿਆ ਸੀ। ਇੱਥੇ ਉਹਦਾ ਇੱਕ ਹਾਥੀ ਰੱਖਿਆ ਹੁੰਦਾ ਸੀਗਾ, ਜਿਹੜਾ ਸਜ਼ਾ, ਜਿਹਨੂੰ ਕਿਸੇ ਨੂੰ ਮੌਤ ਦੀ ਸਜ਼ਾ ਦੇਣੀ ਆ ਤਾਂ ਉਹ ਕਿ ਗੱਡ- ਹੈਗਾ ਉੱਥੇ ਥਾਂ ਮਿੱਥਿਆ ਹੋਇਆ, ਉੱਥੇ ਹਾਥੀ ਬੰਨਿਆ ਜਾਂਦਾ ਹੁੰਦਾ ਸੀਗਾ। ਉਹ ਹਾਥੀ ਜਦੋਂ ਮੌਤ ਉਹਦੇ ਅੱਗੇ ਛੱਡ ਦਿੱਤਾ ਜਾਂਦਾ ਸੀ, ਹਾਥੀ ਆਪੇ ਮਾਰ ਦਿੰਦਾ ਹੁੰਦਾ ਸੀ। ਉਹਦਾ ਇੱਕ ਖਾਸ ਬੁਰਜ ਵੀ ਸੀਗਾ ਜਿੱਥੇ ਹਿਰਨ ਹਾਥੀ ਰਹਿੰਦਾ ਸੀ। ਮਤਲਬ ਜਿਹੜਾ ਹਿਰਨ ਤੋਂ ਵੀ ਤੇਜ਼ ਚੱਲਦਾ ਸੀ, ਉਹਨੂੰ ਹਿਰਨ ਹਾਥੀ ਕਹਿੰਦੇ ਸੀਗੇ। ਉਹ ਉੱਥੇ ਬੰਨਿਆ ਹੁੰਦਾ ਸੀ। ਉਹ ਹਰ ਹਾਥੀ ਦਾ ਕੰਮ ਹੁੰਦਾ ਸੀ, ਜੇ ਕਿਸੇ ਨੂੰ ਮੌਤ ਦੀ ਸਜ਼ਾ ਦੇਣੀ ਆ ਤਾਂ ਆਪੇ ਸਜ਼ਾ ਦੇ ਦਿੰਦਾ ਹੁੰਦਾ ਸੀ। ਇਹ ਦੀਵਾਨੇ ਆਮ ਆ।